ਤੁਸੀਂ ਜੁੜੇ ਹੋ Sadiq Live khabarnama ਨਾਲ। ਅੱਜ ਗੁਰਦੁਆਰਾ ਸੁਖਮਨੀ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਗੁਰਦੁਆਰਾ ਪ੍ਰਧਾਨ ਚੰਦ ਸਿੰਘ ਡੋਡ, ਭਾਈ ਜਸਵਿੰਦਰ ਸਿੰਘ ਗ੍ਰੰਥੀ ਅਤੇ ਕਮੇਟੀ ਵੱਲੋਂ ਜਿਨ੍ਹਾਂ ਮਾਤਾਵਾਂ ਨੇ ਆਪਣੀਆਂ ਨੂੰਹਾਂ ਨੂੰ ਧੀਆਂ ਵਾਲਾ ਪਿਆਰ ਦਿੱਤਾ, ਉਹਨਾਂ ਨੂੰ ਪਰਿਵਾਰਾਂ ਸਮੇਤ ਸਨਮਾਨਿਤ ਕੀਤਾ ਗਿਆ। ਆਓ ਸੁਣਦੇ ਹਾਂ ਗੁਰਵਿੰਦਰ ਔਲਖ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਅਵਤਾਰ ਦਿਹਾੜੇ ਦੀ ਖੁਸ਼ੀ ਵਿੱਚ ਪਰਸੋਂ ਤੋਂ ਲੈ ਕੇ ਸਾਰੇ ਅੱਡਾ ਨਿਵਾਸੀਆਂ ਸੰਗਤਾਂ ਦੇ ਸਹਿਯੋਗ ਨਾਲ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਅਖੰਡ ਜਾਪ ਸਾਹਿਬ ਪ੍ਰਾਰੰਭ ਹੋਏ ਸਨ, ਜਿਨ੍ਹਾਂ ਦੇ ਖੁਸ਼ੀਆਂ ਨਾਲ ਇਸ ਸਮੇਂ ਤੇ ਭੋਗ ਪਾਏ ਗਏ ਨੇ। ਉਪਰੰਤ ਜੋ ਸਮਾਜ ਦੇ ਵਿੱਚ ਬਹੁਤ ਜ਼ਰੂਰੀ ਸੀ ਕਿ ਉਹਨਾਂ ਸਾਡੀਆਂ ਭੈਣਾਂ ਨੂੰ ਇਸ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਅਵਤਾਰ ਦਿਹਾੜੇ ਤੇ ਮਾਤਾ ਗੁਜਰ ਕੌਰ ਨੂੰ ਵਧਾਈਆਂ ਦੇ ਰੂਪ ਵਿੱਚ ਉਹਨਾਂ ਨੂੰ ਅਸੀਂ ਸਨਮਾਨਿਤ ਕਰਨ ਦਾ ਜੋ ਗੁਰੂ ਸਾਹਿਬ ਨੇ ਸੇਵਾ ਲਈ ਹੈ, ਉਹ ਚਾਰ ਬੀਬੀਆਂ ਜਿਨ੍ਹਾਂ ਨੇ ਆਪਣੀਆਂ ਨੂੰਹਾਂ ਨੂੰ ਧੀਆਂ ਦੇ ਸਮਾਨ ਸਮਝ ਕੇ ਉਹਨਾਂ ਨੂੰ ਪੇਕੇ ਨਹੀਂ ਯਾਦ ਆਉਣ ਦਿੱਤੇ। ਤੋ ਮੈਂ ਸਮਝਦਾ ਕਿ ਇਹ ਮੁਹਿੰਮ ਸਾਨੂੰ ਅੱਗੇ ਵੀ ਚਲਾਉਣੀ ਚਾਹੀਦੀ ਹੈ ਤੇ ਅਸੀਂ ਚਲਾ ਰਹੇ ਹਾਂ ਉਪਰਾਲਾ ਫਾਊਂਡੇਸ਼ਨ ਵੱਲੋਂ। ਸੁਖਮਨੀ ਸੇਵਾ ਸੁਸਾਇਟੀ ਵੱਖਰੀ ਸੇਵਾ ਕਰ ਰਹੀ ਹੈ, ਉਪਰਾਲਾ ਫਾਊਂਡੇਸ਼ਨ ਵੱਲੋਂ ਇਹ ਭਾਰਤ ਵੱਲੋਂ ਦਾਸ ਮੁੱਖ ਸੇਵਾਦਾਰ ਹੋਣ ਦੇ ਨਾਤੇ ਤਾਂ ਮੈਂ ਬੇਨਤੀ ਕਰਦਾ ਕਿ ਇਹ ਸੇਵਾਵਾਂ ਜਾਰੀ ਰਹਿਣਗੀਆਂ, ਇਹਨੂੰ ਹੋਰ ਵੀ ਅੱਗੇ ਵਧਾਇਆ ਜਾਊਗਾ। ਤੋ ਇਸ ਕਰਕੇ ਅਸੀਂ ਅੱਜ ਮਾਤਾ ਗੁਜਰ ਕੌਰ ਜੀ ਨੂੰ ਇਹ ਵਧਾਈਆਂ ਦੇ ਰੂਪ ਵਿੱਚ ਅਸੀਂ ਉਹਨਾਂ ਭੈਣਾਂ ਨੂੰ ਸਨਮਾਨਿਤ ਕੀਤਾ ਤਾਂ ਕਿ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ ਅਵਤਾਰ ਦਿਹਾੜੇ ਦੀ ਖੁਸ਼ੀ ਤੇ ਇਹ ਚੰਗੇ ਕਾਰਜ ਕਰਕੇ ਸਾਡੇ ਜਿਹੜੇ ਪਰਿਵਾਰਾਂ ਦੇ ਵਿੱਚ ਗਿਰਾਵਟਾਂ ਆ ਰਹੀਆਂ ਉਹ ਦੂਰ ਕੀਤੀਆਂ ਜਾ ਸਕਣ। ਤੋ ਪੁਰਾਣੇ ਸਮੇਂ 'ਚ ਤੁਸੀਂ ਸੁਣਿਆ ਹੋਣਾ, ਨਰਿੰਦਰ ਬੀਬਾ ਜੀ ਨੇ ਗੀਤ ਗਾਇਆ ਸੀ, ਆਲਾ ਮਾਏ ਸਾਂਭ ਕੁੰਜੀਆਂ ਧੀਆਂ ਕਰ ਚੱਲੀਆਂ ਸਰਦਾਰੀ। ਜਦੋਂ ਮਾਪੇ ਆਪਣੇ ਘਰ ਚੋਂ ਧੀ ਨੂੰ ਤੋਰਦੇ ਆ, ਬੜਾ ਔਖਾ ਹੁੰਦਾ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਜਿਹੜੀ ਸੱਸ ਹੈ ਉਹ ਆਪਣੇ ਘਰ ਦੀਆਂ ਚਾਬੀਆਂ ਫੜਾਵੇ ਪਾਣੀ ਵਾਰਨ ਤੋਂ ਪਹਿਲਾਂ, ਤੇ ਉਹ ਬੱਚੀ ਮਾਪਿਆਂ ਨੂੰ ਯਾਦ ਨਹੀਂ ਕਰੇਗੀ। ਇੰਨੀਆਂ ਬੇਨਤੀਆਂ ਕਰਕੇ ਖਿਮਾ ਦਾ ਜਾਚਕ ਹਾਂ।
ਪਰਿਵਾਰਾਂ ਦੇ ਨਾਂ ਦੱਸਿਓ ਜੀ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ।
ਇਹ ਦੋ ਬੀਬੀਆਂ ਪਿੰਡ ਡੋਡ ਤੋਂ, ਬੀਬੀ ਕੁਲਵੰਤ ਕੌਰ ਕੁਲਵਿੰਦਰ ਕੌਰ, ਧਰਮ ਸੁਪਤਨੀ ਸਰਦਾਰ ਬੋਹੜ ਸਿੰਘ ਨੰਬਰਦਾਰ। ਦੂਸਰੀ ਕੈਲਾਸ਼ ਰਾਣੀ, ਧਰਮ ਸੁਪਤਨੀ ਸੇਠ ਰਵਿੰਦਰ ਕੁਮਾਰ ਗੁਲਾਟੀ। ਤੀਜੀ ਭੈਣ ਜੀ ਲਖਵੀਰ ਕੌਰ, ਧਰਮ ਸੁਪਤਨੀ ਭਗਤ ਸਿੰਘ ਚਾਵਲਾ ਜੀ। ਡਾਕਟਰ ਜਗਬੀਰ ਕੌਰ ਔਲਖ, ਧਰਮ ਸੁਪਤਨੀ ਡਾਕਟਰ ਜਸਪਾਲ ਸਿੰਘ ਜੀ ਔਲਖ। ਤੋ ਅਸੀਂ ਇਹ ਸਮਝਦੇ ਹਾਂ ਕਿ ਬੜਾ ਮਾਣ ਮਹਿਸੂਸ ਹੁੰਦਾ ਹੈ ਤੇ ਮੈਂ ਇਹ ਵੀ ਐਲਾਨ ਕਰਦਾ ਕਿ ਇਹ ਬੀਬੀ ਅੱਜ ਤੋਂ ਉਪਰਾਲਾ ਫਾਊਂਡੇਸ਼ਨ ਦੇ ਵਿੱਚ ਅਸੀਂ ਇਹਨਾਂ ਨੂੰ ਮੈਂਬਰ ਸ਼ਾਮਲ ਕਰਦੇ ਹਾਂ, ਤਾਂ ਕਿ ਅਗਲੀਆਂ ਸੇਵਾਵਾਂ ਜਿਹੜੀਆਂ ਹੋਰ ਵੀ ਵਿਸ਼ਾਲ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।